ਇਹ ਅੰਡਰ ਚੌਦਾਂ ਨੇ ਜਿਹੜੀਆਂ ਅਠਾਹਠਵੀਂ ਸਟੇਟ ਗੇਮਾਂ ਸੀਗੀਆਂ, ਇਹ ਪੀਏਯੂ ਲੁਧਿਆਣਾ ਵਿਖੇ ਹੋਈਆਂ, ਜਿਹਦੇ ਵਿੱਚ ਜਿਹੜੀ ਚਚਰਾੜੀ ਅਕੈਡਮੀ ਦੀ ਟੀਮ ਆ, ਇਹ ਸੈਕੰਡ ਪੋਜੀਸ਼ਨ ਦੂਸਰੀ ਵਾਰ ਐਜੂਕੇਸ਼ਨ ਵਿੰਗ ਆ ਇਹਨੇ ਹਾਸਲ ਕੀਤੀ ਆ, ਜਿਹਦੇ ਵਿੱਚ ਰਾਉਂਡ ਗਲਾਸ ਦਾ, ਐਜੂਕੇਸ਼ਨ ਦਾ ਬਹੁਤ ਵੱਡਾ ਰੋਲ ਆ। ਦੋ ਸਾਲ ਹੋਏ ਆ ਜਿਹੜਾ ਇਹ ਵਿੰਗ ਚੱਲਦੇ ਨੂੰ। ਪਹਿਲੇ ਸਾਲ ਵੀ ਸਾਡੀ ਸੈਕੰਡ ਪੋਜੀਸ਼ਨ ਸੀ, ਇਸ ਵਾਰ ਵੀ ਸੈਕੰਡ ਪੋਜੀਸ਼ਨ ਸਾਡੀ ਆਈ ਆ ਔਰ ਰਿਪੀਟ ਅਸੀਂ ਜਿਹੜਾ ਮੈਡਲ ਆ ਦੁਬਾਰਾ ਕੀਤਾ ਆ। ਇਹਦੇ ਵਿੱਚ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਅਸੀਂ ਅੱਗੇ ਕੋਸ਼ਿਸ਼ ਕਰਾਂਗੇ ਕਿ ਅੱਗੇ ਅਗਲੇ ਸਾਲ ਤੋਂ ਅਸੀਂ ਫਸਟ ਹੋਣ ਦੀ ਉਮੀਦ ਰੱਖਾਂਗੇ ਤੇ ਬਹੁਤ ਵਧੀਆ ਬੱਚਿਆਂ ਨੇ ਪ੍ਰਦਰਸ਼ਨ ਕੀਤਾ। ਇਹਦੇ ਚ ਸੈਮੀ ਫਾਈਨਲ ਜਿਹੜਾ ਮੈਚ ਸੀ ਸਾਡਾ, ਇਹ ਪੀਆਈਐਸ ਮੋਹਾਲੀ ਨਾਲ ਸੀ, ਜਿਹੜਾ ਦੋ ਜ਼ੀਰੋ ਤੇ ਅਸੀਂ ਜਿੱਤ ਗਏ ਸੀਗੇ ਉਹਨਾਂ ਨੂੰ, ਤੇ ਫਾਈਨਲ ਮੈਚ ਅਸੀਂ ਸਰਜੀਤ ਅਕੈਡਮੀ ਨੂੰ ਹਾਰ ਗਏ। ਤੇ ਬਹੁਤ ਵਧੀਆ ਬੱਚੇ ਖੇਲੇ ਦੋਨਾਂ ਮੈਚਾਂ ਦੇ ਵਿੱਚ ਵੀ। ਜਿਹੜੇ ਪਹਿਲਾ ਮੈਚ ਸੀ ਲੀਗ ਮੈਚ ਸੀ, ਫਿਰ ਨਾਕਆਊਟ ਸੀ, ਪ੍ਰੀ ਕੁਆਟਰ, ਕੁਆਟਰ, ਬਹੁਤ ਹੀ ਬੱਚੇ ਆ, ਬੱਚਿਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਹਨਾਂ ਵਿੱਚ ਤਾਂ ਇਹਨਾਂ ਬੱਚਿਆਂ ਨੇ ਕੋਈ ਗੋਲ ਵੀ ਨਹੀਂ ਖਾਧਾ, ਵੀ ਜ਼ਿਆਦਾਤਰ ਕੋਈ ਕਿਸੇ ਟੀਮ ਨੂੰ ਬਾਰਾਂ ਜ਼ੀਰੋ, ਕਿਸੇ ਨੂੰ ਪੰਜ ਜ਼ੀਰੋ, ਕਿਸੇ ਨੂੰ ਤਿੰਨ ਜ਼ੀਰੋ, ਦੋ ਜ਼ੀਰੋ ਦੇ ਨਾਲ ਜਿਹੜੇ ਮੁਕਾਬਲੇ ਜਿੱਤ ਕੇ ਟੀਮ ਸੈਮੀ ਫਾਈਨਲ ਵਿੱਚ ਪਹੁੰਚ ਕੇ ਤੇ ਫਾਈਨਲ ਵਿੱਚ ਪ੍ਰਵੇਸ਼ ਕੀਤਾ ਨੇ।
ਸਰਕਾਰ ਸ਼ਹੀਦ ਸਰਦਾਰ ਹਰਭਜਨ ਸਿੰਘ ਸਰਕਾਰੀ ਹਾਈ ਸਕੂਲ ਚਚਰਾੜੀ ਦੀ ਇੰਚਾਰਜ ਮੈਡਮ ਆ। ਸਾਡੇ ਕੋਲ ਪਿਛਲੇ ਦੋ ਸਾਲਾਂ ਤੋਂ ਜਿਹੜਾ ਅੰਡਰ ਚੌਦਾਂ ਲੜਕੇ ਵਿੰਗ ਸ਼ੁਰੂ ਹੋਇਆ ਸੀ। ਪਿਛਲੇ ਸਾਲ ਵੀ ਜਿਹੜੇ ਅੰਡਰ ਚੌਦਾਂ ਵਿੰਗ ਦੀ ਜਿਹੜੀ ਟੀਮ ਨੇ ਸਟੇਟ ਪੱਧਰ ਤੇ ਦੂਜੀ ਪੋਜੀਸ਼ਨ ਹਾਸਲ ਕੀਤੀ ਤੇ ਅੱਜ ਵੀ ਅਸੀਂ ਸਟੇਟ ਪੱਧਰ ਤੇ ਪੀਏਯੂ ਦੇ ਵਿੱਚ ਜਿਹੜੇ ਮੈਚ ਖੇਡੇ ਨੇ, ਉਸ ਦੇ ਵਿੱਚ ਸਾਡੀ ਟੀਮ ਨੇ ਸੈਮੀਫਾਈਨਲ ਦੇ ਵਿੱਚ ਮੋਹਾਲੀ ਨੂੰ ਅ, ਹਰਾਇਆ ਤੇ ਸਾਡੀ ਟੀਮ ਜਿਹੜੀ ਹੈ ਫਾਈਨਲ ਵਿੱਚ ਪਹੁੰਚ ਗਈ। ਤੇ ਹੁਣ ਅੱਜ ਇਸ ਫਾਈਨਲ ਦੇ ਵਿੱਚ ਸਾਡੀ ਟੀਮ ਨੂੰ ਅ, ਜਿਹੜਾ ਦੂਜਾ ਸਥਾਨ ਹਾਸਲ ਹੋਇਆ ਤੇ ਸਿਲਵਰ ਮੈਡਲ ਸਾਨੂੰ ਪ੍ਰਾਪਤ ਹੋਏ ਨੇ। ਅੱਛਾ, ਇਸ ਦੇ ਵਿੱਚ ਇਹ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਡੇ ਜਿਹੜੇ ਇਸ ਰਾਉਂਡ ਗਲਾਸ ਅਕੈਡਮੀ ਦੇ ਕੋਚ ਸਰਦਾਰ ਸੁਖਵਿੰਦਰ ਸਿੰਘ ਅਤੇ ਸਰਦਾਰ ਕੁਲਵਿੰਦਰ ਸਿੰਘ ਦੇ ਜਿਹੜੀ ਇਸ ਪ੍ਰਾਪਤੀ ਲਈ ਸਾਰਾ ਸਿਹਰਾ ਉਹਨਾਂ ਦੇ ਸਿਰ ਜਾਂਦਾ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਬਾਕੀ ਜਿਹੜੇ ਸਾਡੇ ਸਾਰੇ ਬੱਚੇ ਨੇ, ਇਹ ਇੱਕ ਬਹੁਤ ਹੀ ਤਰਾਸੀ ਵਾਲੀ ਵੀ ਗੱਲ ਵੀ ਕਹਿ ਸਕਦੇ ਆ ਤੇ ਇੱਕ ਮਾਣ ਵਾਲੀ ਵੀ ਆ ਕਿ ਸਾਡੇ ਸਾਰੇ ਬੱਚੇ ਜਿਹੜੇ ਗਰੀਬ ਘਰਾਂ ਦੇ ਵਿੱਚੋਂ ਉੱਠ ਕੇ ਇਸ ਵੱਡੀ ਇਸ ਵੱਡੀ ਪ੍ਰਾਪਤੀ ਦੇ ਵਿੱਚ ਉਹਨਾਂ ਨੇ ਸਾਡਾ ਜਿਹੜਾ ਸਿਰ ਉੱਚਾ ਕੀਤਾ, ਮਾਂ ਪਿਓ ਦਾ ਨਾਂ ਰੋਸ਼ਨ ਕੀਤਾ। ਇਹ ਸਾਰੇ ਹੀ ਵਧਾਈ ਦੇ ਪਾਤਰ ਨੇ, ਸਾਰੇ ਮਾਂ ਪਿਓ ਵੀ ਵਧਾਈ ਦੇ ਪਾਤਰ ਨੇ ਤੇ ਆਪਣੇ ਕੋਚ ਸਾਹਿਬਾਨ, ਅਹ ਅਧਿਆਪਕ ਸਾਹਿਬਾਨ ਅਤੇ ਹੋਰ ਸਾਰੇ ਪਿੰਡ ਦੇ ਸਾਰੇ ਸ- ਜਿਹੜੇ ਸੱਜਣਾਂ ਨੂੰ ਮੈਂ ਵਧਾਈ ਦਿੰਦੀ ਹਾਂ। ਧੰਨਵਾਦ।